16 ਤਰੀਕ ਨੂੰ ਜੋ ਖੂਨਦਾਨ ਕੈਂਪ ਭਾਈ ਸਾਹਿਬ ਭਾਈ ਹਰਮਿੰਦਰ ਸਿੰਘ ਬੱਬੂ ਵੱਲੋਂ ਗੁਰਦੁਆਰਾ ਸੱਤ ਕਰਤਾਰੀਆਂ ਸਾਹਿਬ ਲਗਾਇਆ ਗਿਆ ਸੀ, ਜਿੱਥੇ ਕਿ ਥੈਲਾਸੀਮੀਆ ਹੋਰ ਕਿਸੇ ਤਰ੍ਹਾਂ ਕੈਂਸਰ ਪੀੜਤ ਵਾਸਤੇ ਜਿਹੜਾ ਖੂਨਦਾਨ ਕੈਂਪ ਲਗਾਇਆ ਗਿਆ ਸੀ। ਅੱਜ ਉਸ ਸਬੰਧ ਵਿੱਚ ਕਿ ਜਿਹੜੇ ਮੇਰੇ ਵੀਰ ਭਰਾ ਸੀ ਜਾਂ ਪੱਤਰਕਾਰ ਜਾਂ ਹੋਰ ਕੋਈ ਵੀ ਜਿੰਨੇ ਵੀ ਨੇ ਖੂਨਦਾਨ ਦੇ ਕੈਂਪ ਦੇ ਵਿੱਚ ਟੀਮ ਮੈਂਬਰ ਸੀ, ਉਹਨਾਂ ਨੂੰ ਅੱਜ ਗੁਰਦੁਆਰਾ ਸੱਤ ਕਰਤਾਰੀਆਂ ਸਾਹਿਬ ਸਨਮਾਨਿਤ ਕੀਤਾ ਗਿਆ, ਜਿੱਥੇ ਕਿ ਭਾਈ ਸਾਹਿਬ ਭਾਈ ਬੱਬੂ ਭਾਈ ਵੱਲੋਂ ਸਨਮਾਨਿਤ ਕੀਤਾ ਗਿਆ ਤੇ ਇੱਥੇ ਅੰਮ੍ਰਿਤ ਕਲਸੀ ਵੱਲੋਂ ਆਣ ਕੇ ਜਿੰਨੇ ਵੀ ਸੱਜਣ ਦਾਨੀ ਜਾਂ ਫਿਰ ਕਿਸੇ ਵੀ ਟੀਮ ਦੇ ਮੈਂਬਰ ਸੀ, ਉਹਨਾਂ ਸਾਰਿਆਂ ਨੂੰ ਸਨਮਾਨਿਤ ਕੀਤਾ ਗਿਆ। ਆਓ ਉਹਨਾਂ ਨਾਲ ਗੱਲਬਾਤ ਕਰਨੇ ਆ ਅੰਮ੍ਰਿਤ ਕਲਸੀ ਨਾਲ ਤੇ ਹੋਰ ਉੱਥੋਂ ਦੇ ਮੈਂਬਰਾਂ ਨਾਲ, ਕੀ ਕੁਝ ਕਹਿੰਦੇ ਹਨ। ਦੇਖੋ ਪੂਰੀ ਰਿਪੋਰਟ News Punjab ਤੇ। ਪਰ ਜਿਹੜਾ 16 ਤਰੀਕ ਨੂੰ ਜਿਹੜਾ ਭਾਈ ਸਾਹਿਬ ਭਾਈ ਹਰਮਿੰਦਰ ਸਿੰਘ ਬੱਬੂ ਭਾਈ ਵੱਲੋਂ ਜਿਹੜਾ ਖੂਨਦਾਨ ਕੈਂਪ ਲਗਾਇਆ ਜਾਂਦਾ ਵਾ ਹਰ ਸਾਲ, ਤੇ ਜਿਹੜੇ ਸੰਗਤਾਂ ਹੁੰਮ ਹੁਮਾ ਕੇ ਖੂਨਦਾਨ ਕਰਨ ਪਹੁੰਚਦੀਆਂ, ਉਹਨਾਂ ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੋ ਇੱਕ ਕੁਝ ਦਿਨ ਪਹਿਲਾਂ 16 ਤਰੀਕ ਨੂੰ ਬਲੱਡ ਕੈਂਪ ਲਾਇਆ ਗਿਆ ਸੀ ਸਰਦਾਰ ਹਰਮਿੰਦਰ ਜੀ ਵੱਲੋਂ, ਉਹਨਾਂ ਦੇ ਵਿੱਚ ਜਿਹੜੀ ਇਹਨਾਂ ਦੀ ਪੂਰੀ ਇੰਟਾਇਰ ਟੀਮ ਆ, ਬਹੁਤ ਹੀ ਮਿਹਨਤੀ ਟੀਮ ਆ ਔਰ ਸਾਰੇ ਟੀਮ ਦੇ ਮੈਂਬਰ ਮੈਂ ਮੰਨਦਾ ਆਪਣੇ ਮੋਢਿਆਂ ਤੇ ਰਿਸਪੌਂਸਿਬਿਲਟੀ ਲੈ ਕੇ ਪੂਰੀ ਟੀਮ ਜਿਹੜੀ ਆ ਅੱਗੇ ਵਧ ਰਹੀ ਹੈ। ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੇ ਇਹਨਾਂ ਨੇ ਹੋਰ ਵੀ ਬਲੱਡ ਹੋਰ ਵੀ ਅੱਛੇ ਵੱਡੇ ਲੈਵਲ ਤੇ ਇਹਨਾਂ ਦੇ ਲੱਗਣੇ ਆ, ਉਹਨਾਂ ਲਈ ਵੀ ਐਡਵਾਂਸ ਹੀ ਗੁਰੂ ਸਾਹਿਬ ਦੀ ਪਵਿੱਤਰ ਹਜ਼ੂਰੀ ਦੇ ਵਿੱਚ ਮੈਂ ਕਹਿ ਰਿਹਾ, ਐਡਵਾਂਸ ਹੀ ਇਹਨਾਂ ਨੂੰ ਵਧਾਈ ਦਿੰਦਾ। ਔਰ ਇਸ ਟੀਮ ਦੇ ਜਿਹੜੇ ਮੇਨ, ਮਤਲਬ ਮੈਂ ਕਹਿ ਸਕਦਾ ਵਾਂ, ਟੀਮ ਦੇ ਲੀਡਰ ਨੇ ਔਰ ਉਹਨਾਂ ਦੇ ਵੱਡੇ ਭਰਾ ਵੀ ਨੇ, ਇੱਕ ਸਾਡੇ ਸਰਦਾਰ ਮਨਦੀਪ ਸਿੰਘ ਚੌਧਰੀ ਜੀ ਨੇ, then Sarabjit ਜੀ ਚੌਧਰੀ ਨੇ, ਅਮਰਜੋਤ ਜੀ ਚੌਧਰੀ ਨੇ, ਐਂਡ ਸਭ ਤੋਂ ਇਹਨਾਂ ਦੇ ਜਿਹੜੇ ਪ੍ਰਧਾਨ ਜੀ ਨੇ, ਅੰਗਵਾਲਾ ਜੀ ਨੇ, ਉਹਨਾਂ ਨੇ ਇਹਨਾਂ ਦੀ ਟੀਮ ਦੀ ਜਿਹੜੀ ਸਪਿਰਿਟਸ ਵੇਖ ਕੇ, ਉਹਨਾਂ ਦੀ ਡੈਡੀਕੇਸ਼ਨ ਵੇਖ ਕੇ, ਉਹਨਾਂ ਦੀ ਪ੍ਰੋਪਰ ਟਾਈਮ ਵੇਖ ਕੇ, ਉਹਨਾਂ ਨੂੰ ਇਹਨਾਂ ਨੇ ਪ੍ਰੋਪਰ ਐਪਰੀਸ਼ੀਏਟ ਵਾਸਤੇ ਅੱਜ ਇਹ ਸਮਾਂ ਚੁਣਿਆ ਸੀ, ਸੋ that ਅੱਜ ਅਸੀਂ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਪਹੁੰਚੇ ਹਾਂ ਗੁਰਦੁਆਰਾ ਸੱਤ ਅਟਾਰੀਆ ਸਾਹਿਬ ਦੇ ਵਿੱਚ, ਔਰ ਉਹ ਜਿੰਨੇ ਵੀ ਇਹਨਾਂ ਦੇ ਟੀਮ ਮੈਂਬਰ ਹੈ ਉਹਨਾਂ ਨੂੰ ਅਸੀਂ ਐਪਰੀਸ਼ੀਏਟ ਕੀਤਾ। ਔਰ ਜਿਹੜਾ ਇਹ ਖੂਨਦਾਨ ਦਾ ਕੈਂਪ ਆ, ਇਹ ਮੈਂ ਮੰਨਦਾ ਵਾਂ, ਇਹ ਜਿਹੜੀ ਇਹ ਸੇਵਾ ਵਾ, ਇਹ ਮਨੁੱਖਤਾ ਦੀ ਪੂਰੀ ਟੋਟਲੀ ਸੇਵਾ ਵਾ। ਇਹਦੇ ਵਿੱਚ ਕਿਸੇ ਵੀ ਇਹਦੇ ਪੈਸੇ ਦੀ ਲੋੜ ਨਹੀਂ ਪੈਂਦੀ, ਇਹ ਖੂਨ ਦੇ ਨਾਲ ਅਸੀਂ ਕਿਸੇ ਦੀ ਜਾਨ ਬਚਾ ਸਕਦੇ ਹਾਂ। ਸੋ ਜਿਹੜੇ ਵੀ ਤੁਹਾਡੇ ਮੀਡੀਆ ਰਾਹੀਂ ਮੈਨੂੰ ਸੁਣ ਪਾ ਰਹੇ ਨੇ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ, ਜੇ ਤੁਹਾਨੂੰ ਲੱਗੇ ਹਾਂ ਵੀ ਖੂਨ ਦੇਣ ਦੇ ਨਾਲ ਕਿਸੇ ਦੀ ਜਾਨ ਬਚ ਸਕਦੀ ਹੈ, ਪਲੀਜ਼ ਤੁਸੀਂ ਖੂਨ ਦਿਆ ਕਰੋ, ਸੋ that ਕਿਸੇ ਦੇ ਜ਼ਿੰਦਗੀ ਦੇ ਵਿੱਚ ਇਹ ਚੀਜ਼ ਕੰਮ ਆ ਜਾਏ।
ਅੱਜ ਦਾ ਨਾ ਜਿਵੇਂ ਭਾਈ ਸਾਹਿਬ ਭਾਈ ਹਰਮਿੰਦਰ ਸਿੰਘ ਜਿਹਨਾਂ ਨੂੰ ਸਨਮਾਨਿਤ ਕੀਤਾ ਗਿਆ ਵਾ ਆਪਣੀ ਟੀਮ ਵੱਲੋਂ ਜਾਂ ਹੋਰ ਕੋਈ ਵੀ ਮੇਰੇ ਪੱਤਰਕਾਰ ਭਰਾ ਸਨਮਾਨਿਤ ਕੀਤਾ ਗਿਆ, ਉਹਨਾਂ 'ਚ ਖੁਸ਼ੀ ਕਿ ਅੱਗੇ ਲਹਿਰ ਚੱਲਦੀ ਰਹੇ, ਇਸੇ ਤਰ੍ਹਾਂ ਖੂਨਦਾਨ ਕਰਦੇ ਹਨ ਤੇ ਅੱਜ ਸਨਮਾਨਿਤ ਕਰਕੇ ਉਹਨਾਂ ਦੇ ਮਨ 'ਚ ਹੋਰ ਪ੍ਰਭਾਵ ਪਿਆ ਵਾ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਜੀ, ਇਹ ਤੇ ਬਹੁਤ ਮੈਂ ਕਹਿ ਸਕਦਾ ਵਾਂ, ਇਹ ਜਿੰਨੇ ਸੀਨੀਅਰ ਮੀਡੀਆ ਟੀਮ ਨੇ, ਇਹ ਮੀਡੀਆ ਬਹੁਤ ਵਾਈਟ ਮੀਡੀਆ ਹੈ, ਇਹ ਕਰੀਮ ਮੀਡੀਆ ਹੈ। ਇਹ ਉਹ ਵਾਲੇ ਇਨਸਾਨ ਨੇ, ਉਹ ਵਾਲੀਆਂ ਰੂਹਾਂ ਨੇ ਜਿਹੜੇ ਆਪਣੀ ਜੇਬ ਚੋਂ ਖਰਚ ਕਰਦੀਆਂ ਨੇ ਔਰ ਇਹ ਆਪਣੀ ਕਿਰਤ ਕਮਾਈ ਦੇ ਵਿੱਚੋਂ ਜਿਹੜਾ ਵਾ ਇਹ ਸਮਾਜ ਲਈ ਪੈਸੇ ਲਾਉਂਦੇ ਨੇ, ਸਮਾਜ ਲਈ ਮਤਲਬ ਕੰਮ ਕਰਦੇ ਨੇ। ਔਰ ਇੱਕ ਗੱਲ ਹੋਰ ਬੜੀ ਇੰਪੋਰਟੈਂਟ ਇਹਨਾਂ ਸਾਰਿਆਂ ਦੀ ਮੀਡੀਆ ਦੀ ਦੱਸਣਾ ਚਾਹੁੰਦਾ ਮੈਂ, ਜਿਹੜੇ ਇੱਥੇ ਮੌਜੂਦ ਨੇ, ਇਹ ਇੱਦਾਂ ਦੇ ਮੀਡੀਆ ਨੇ, ਕੋਈ ਮੰਨ ਲਓ 500 ਰੁਪਏ ਡੋਨੇਟ ਕਰ ਰਿਹਾ, ਉਹਦੀ ਸ਼ਾਇਦ ਕੋਈ ਖਬਰ ਲੱਗ ਜੇ, ਪਰ ਇਹ ਆਪਣੀ ਜੇਬ 'ਚ 50,000 ਰੁਪਇਆ ਲਾ ਕੇ ਇਸ ਦੀ ਸੇਵਾ ਕਰ ਰਹੇ ਨੇ, ਉਹਦੀ ਕੋਈ ਖਬਰ ਨਹੀਂ ਲੱਗਦੀ। ਇਹਨਾਂ ਨੂੰ ਮੈਂ ਦਿਲੋਂ ਆਪਣੇ ਪਰਿਵਾਰ ਵੱਲੋਂ ਔਰ ਮੇਰੇ ਨਾਲ ਆਏ ਸਰਦਾਰ ਨਰਿੰਦਰ ਬਾਲ ਜੀ ਵੱਲੋਂ, ਅਮਿਤ ਤੁੱਲੀ ਜੀ ਵੱਲੋਂ, then ਆਪਣਾ ਬਾਜਵਾ ਸਾਹਿਬ ਵੱਲੋਂ ਤੇ ਰਵਨ ਜੀ ਵੱਲੋਂ, ਇਹਨਾਂ ਸਾਰਿਆਂ ਨੂੰ ਮੈਂ ਦਿਲੋਂ ਐਪਰੀਸ਼ੀਏਟ ਕਰਦਾ ਜੀ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਭਾਜੀ ਜਿਹੜਾ ਖੂਨਦਾਨ ਕੈਂਪ ਲਗਾਇਆ ਗਿਆ ਸੀ ਬਾਈ ਸਾਹਿਬ ਭਾਈ ਹਰਮਿੰਦਰ ਸਿੰਘ ਬੱਬੂ ਵੱਲੋਂ, ਤੇ ਅੱਜ ਜਿੰਨੇ ਮੇਰੇ ਵੀਰ ਭਰਾ ਸੱਜਣ ਦਾਨੀ ਕੋਈ ਵੀ ਕਿਸੇ ਵੀ ਆਏ, ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਵਾ ਟੀਮ ਆਪਣੀ ਵੱਲੋਂ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਮੈਂ ਸਭ ਤੋਂ ਪਹਿਲਾਂ ਤਾਂ ਇਹ ਕਹਾਂਗਾ ਕਿ ਜਿਨ੍ਹਾਂ ਬੱਚਿਆਂ ਦੇ ਲਈ, ਥੈਲੇਸੀਮੀਆ ਰੋਗ ਤੋਂ ਪੀੜਤ ਜਿਨ੍ਹਾਂ ਬੱਚਿਆਂ ਦੇ ਲਈ ਇਹਨਾਂ ਨੇ ਖੂਨਦਾਨ ਕੈਂਪ ਲਗਾਇਆ ਵਾ, ਇਹ ਬਹੁਤ ਵੱਡੀ ਗੱਲ ਹੈ, ਕਿਉਂਕਿ ਉਹਨਾਂ ਬੱਚਿਆਂ ਦਾ ਆਪਣਾ ਖੂਨ ਨਹੀਂ ਬਣਦਾ ਔਰ ਉਹ ਓਨਾ ਚਿਰ ਜੀਂਦੇ ਨੇ ਜਿੰਨਾ ਚਿਰ ਉਹਨਾਂ ਨੂੰ ਬਾਹਰੋਂ ਖੂਨ ਮਿਲਦਾ ਵਾ। ਔਰ ਉਹਨਾਂ ਬੱਚਿਆਂ ਨੂੰ ਇੱਕ ਜੀਵਨ ਦਾਨ ਦੇਣ ਦੇ ਵਿੱਚ ਇਹ ਹਰਮਿੰਦਰ ਭਾਈ ਦਾ ਬਹੁਤ ਵੱਡਾ ਯੋਗਦਾਨ ਹੈ। ਇਹਨਾਂ ਨੂੰ ਮੈਂ ਜਿੱਥੇ ਵਧਾਈ ਦਿੰਦਾ ਵਾਂ, ਉੱਥੇ ਇਹਨਾਂ ਨੂੰ ਸ਼ੁਭ ਕਾਮਨਾਵਾਂ ਭੇਂਟ ਕਰਦਾ ਵਾਂ ਕਿ ਇਹ ਬਹੁਤ ਹੀ ਵਧੀਆ ਕੰਮ ਹੈ ਔਰ ਇਹ ਨਿਰੰਤਰ ਕਰਦੇ ਰਹਿਣ। ਅੱਜ ਉਹਨਾਂ ਦੀ ਟੀਮ ਨੂੰ ਔਰ ਪੱਤਰਕਾਰਾਂ ਦੀ ਟੀਮ ਨੂੰ ਜਿਹੜਾ ਵਾ ਸਨਮਾਨਿਤ ਕਰਨ ਦੇ ਲਈ ਐਮਐਲਏ ਸਾਹਿਬ ਦੇ ਬ੍ਰਦਰ ਅੰਮ੍ਰਿਤ ਕਲਸੀ ਜੀ ਆਏ ਨੇ। ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਵਾਂ ਕਿ ਉਹਨਾਂ ਨੇ ਆ ਕੇ ਆਪਣਾ ਆਸ਼ੀਰਵਾਦ, ਆਪਣੀਆਂ ਸ਼ੁਭ ਕਾਮਨਾਵਾਂ ਇਹਨਾਂ ਨੂੰ ਦਿੱਤੀਆਂ ਨੇ। ਔਰ ਮੈਂ ਚਾਹਾਂਗਾ ਕਿ ਹਰਮਿੰਦਰ ਭਾਜੀ ਇਸੇ ਹੀ ਤਰ੍ਹਾਂ ਨਿਰੰਤਰ ਲੋਕ ਸੇਵਾ ਕਰਦੇ ਰਹਿਣ ਔਰ ਅਸੀਂ ਸਾਰੇ ਸਾਥੀ ਇਹਨਾਂ ਦੇ ਨਾਲ ਹਾਂ।